ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ ਸੱਤਵਾਂ। ਅੱਧੀ ਛੁੱਟੀ ਵੇਲੇ ਸਭਨਾਂ ਜਮਾਤਾਂ ਦੀ ਫ਼ੌਜ ਅਮੀ ਚੰਦ ਦੀ ਦੁਕਾਨ ਉੱਤੇ ਹੱਲਾ ਬੋਲ ਦਿੰਦੀ। ਬਰੋਟੇ ਹੇਠ ਮੰਜੀ ਉੱਤੇ ਬੈਠੇ ਮਾਸਟਰ ਹੁੱਕੇ 'ਤੇ ਗਾਜੇ ਦਾ ਦਮ ਲਾਉਂਦੇ ਰਹਿੰਦੇ। ਅਮੀ ਚੰਦ ਤੋਂ ਗਾਹਕੀ ਸੰਭਾਲੀ ਨਾ ਜਾਂਦੀ। ਉਹ ਪੈਸੇ ਫੜਨ ਲਈ ਹੱਥ ਅੱਗੇ ਕਰਦਾ, ਪਰ ਸਭੇ ਉਹਦੀ ਤੱਪੜੀ ਉੱਤੇ ਚਲਾ ਕੇ ਮਾਰਦੇ, ਜਿੱਥੇ ਪਹਿਲਾਂ ਪੈਸਿਆਂ ਦਾ ਢੇਰ ਲੱਗਿਆ ਹੁੰਦਾ। ਨਵਾਂ ਪੈਸਾ ਖਣਕਦਾ ਹੋਇਆ ਉਸ ਵਿੱਚ ਜਾ ਮਿਲਦਾ। ਚੁੱਪ-ਚਾਪ ਬਿਨਾਂ ਖੜਕਾਏ ਹੱਥ ਵਿੱਚ ਪੈਸਾ ਫੜਾ ਦੇਣਾ ਸਾਨੂੰ ਬੜਾ ਰੁੱਖਾ ਜਿਹਾ ਜਾਪਦਾ। ਬਾਹਰ ਲੱਕੜ ਦਾ ਇੱਕ ਢੋਲ ਪਾਣੀ ਨਾਲ ਭਰਿਆ ਰਹਿੰਦਾ, ਜਿਸ ਦੀ ਟੂਟੀ ਨੂੰ ਮੁੰਡੇ ਮੂੰਹ ਲਾ ਕੇ ਵਾਰੀ-ਵਾਰੀ ਪਾਣੀ ਪੀਂਦੇ ਰਹਿੰਦੇ। ਲੱਕੜ ਦਾ ਢੋਲ ਇਤਨਾ ਰੁੱਝਿਆ ਰਹਿੰਦਾ ਕਿ ਉਸ ਨੂੰ ਕਦੀ ਸਾਫ਼ ਹੋਣ ਦੀ ਵਿਹਲ ਨਹੀਂ ਸੀ ਮਿਲੀ। ਉਸ ਦੀਆਂ ਵਿਰਲਾਂ ਵਿੱਚ ਹਰੀ ਕਾਈ ਜੰਮੀ ਰਹਿੰਦੀ। ਜਦੋਂ ਤੀਜੇ-ਚੌਥੇ ਸਾਲ ਪਿੱਛੋਂ ਡਾਇਰੈਕਟਰ ਸਾਹਬ ਦੌਰਾ ਮਾਰਦੇ ਤਾਂ ਕਿਤੇ ਇਸ ਢੋਲ ਦੀ ਕਿਸਮਤ ਜਾਗਦੀ। ਖੁਰਚਣੀ ਨਾਲ ਇਸ ਦੀ ਹਰੀ ਕਾਈ ਉਤਾਰੀ ਜਾਂਦੀ ਤੇ ਸਕੂਲ ਦੇ ਤਖ਼ਤਿਆਂ ਤੋਂ ਬਚਿਆ-ਖੁਚਿਆ ਗੇਰੂ ਇਸ ਦੇ ਬਾਹਰਲੇ ਪਾਸੇ ਥੱਪ ਦਿੱਤਾ ਜਾਂਦਾ। ਡਰਿੱਲ ਦੇ ਘੰਟੇ ਹੈੱਡਮਾਸਟਰ ਸਾਹਬ ਦੇ ਹੁਕਮ ਨਾਲ ਸਾਨੂੰ ਹਾਕੀ ਦੀ ਫੀਲਡ ਦੀਆਂ ਰੋੜੀਆਂ ਚੁਗਣ ਜਾਂ ਸਕੂਲ ਦੇ ਇੱਕ ਖੂੰਜੇ ਪਏ ਰੇਤੇ ਦੇ ਟਿੱਬਿਆਂ ਨੂੰ ਠੀਕ ਕਰਨ ਲਈ ਲਾ ਦਿੱਤਾ ਜਾਂਦਾ। ਸਕੂਲ ਦਾ ਫੰਡ ਥੁੜ ਗਿਆ ਸੀ, ਇਸ ਲਈ ਮਜ਼ਦੂਰਾਂ ਦੀ ਥਾਂ ਛੋਟੀ ਜਮਾਤ ਦੇ ਮੁੰਡਿਆਂ ਤੋਂ ਕੰਮ ਲਿੱਤਾ ਜਾਂਦਾ। ਸਾਡਾ ਡਰਿੱਲ ਮਾਸਟਰ, ਜੋ ਫ਼ੌਜ ਤੋਂ ਪਿਲਸਣ ਲੈ ਕੇ ਆਇਆ ਸੀ, ਹੱਥ ਵਿੱਚ ਚਾਂਦੀ ਦੇ ਮੁੱਠੇ ਵਾਲੀ ਕਾਲੇ ਸ਼ੰਮ ਦੀ ਛਮਕੀ ਰੱਖਦਾ। ਹਰ ਵੇਲੇ ਉਹ ਆਪਣੀ ਸੰਘਣੀ ਦਾੜ੍ਹੀ ਦੀ ਡੋਰੀ ਠੀਕ ਕਰਦਾ ਰਹਿੰਦਾ ਜਾਂ ਮੁੱਛਾਂ ਵੱਟਦਾ ਰਹਿੰਦਾ। ਜਦੋਂ ਕੋਈ ਮੁੰਡਾ ਇੱਧਰ-ਉੱਧਰ ਆ ਜਾਂਦਾ, ਉਹ ਆਪਣੀ ਛਮਕੀ ਹਿਲਾਉਂਦਾ ਹੋਇਆ ਲਲਕਾਰਦਾ, "ਸਿੱਧਾ ਨਹੀਂ ਖੜ੍ਹਾ ਹੋਈਦਾ? ਬਣਾਵਾਂ ਤੇਰੀ ਚਾਂਦੀ?" ਸਕੂਲ ਦੇ ਦਰਵਾਜ਼ੇ ਤੋਂ ਬਾਹਰ ਨਿੰਮ ਹੇਠ ਚਾਟ ਵਾਲੇ, ਚੂਰਨ ਵਾਲੇ, ਛੋਲਿਆਂ ਵਾਲੇ ਤੇ ਬਰਫ਼ ਵੇਚਣ ਵਾਲੇ ਅੱਧੀ ਛੁੱਟੀ ਦੀ ਉਡੀਕ ਵਿੱਚ ਬੈਠੇ ਰਹਿੰਦੇ। ਮੇਰਾ ਜੀਅ ਇਹਨਾਂ ਸਭਨਾਂ ਪਦਾਰਥਾਂ ਲਈ ਕਾਹਲਾ ਪੈ ਜਾਂਦਾ। ਖਰਚਣ ਨੂੰ ਸਿਰਫ਼ ਇੱਕ ਪੈਸਾ ਤੇ ਚੀਜ਼ਾਂ ਇਤਨੀਆਂ। ਰੰਧੀ ਹੋਈ ਬਰਫ਼ ਦੇ ਖਿਡੌਣੇ ਵੇਚਣ ਵਾਲਾ ਘੰਟੀ ਵਜਾ ਕੇ ਹੋਕਾ ਦਿੰਦਾ, "ਰੰਗ ਦੀ ਗਲਾਸੀ ਪੈਸੇ ਨੂੰ, ਹਰੀਅਲ ਤੋਤਾ ਪੈਸੇ ਨੂੰ।" ਉਸ ਦੇ ਹੱਥ ਵਿੱਚ ਫੜਿਆ ਬਰਫ਼ ਦਾ ਤੋਤਾ ਖਾਣ ਲਈ ਮੈਂ ਬੇਸਬਰਾ ਹੋ ਜਾਂਦਾ। ਤੂਤਾਂ ਹੇਠ ਖੜ੍ਹਾ ਬਹੁਤ ਚਿਰ ਤੀਕ ਮੈਂ ਉਹਨਾਂ ਨੂੰ ਤੱਕਦਾ ਰਹਿੰਦਾ। ਗਲੀ ਵਿੱਚ ਤੁਰਦਾ ਹੋਇਆ ਮੈਂ ਕਦੇ ਸਿੱਧਾ ਨਹੀਂ ਸੀ ਚੱਲਦਾ। ਰਾਹ ਵਿੱਚ ਪਏ ਕਿਸੇ ਪੱਥਰ ਜਾਂ ਰੋੜੇ ਨੂੰ ਕ੍ਰਿਕਟ ਦੀ ਗੇਂਦ ਸਮਝ ਕੇ ਕਿਸੇ ਤੁਰੇ ਜਾਂਦੇ ਲੰਡਰ ਕੁੱਤੇ ਦੀਆਂ ਖ਼ਿਆਲੀ ਵਿਕਟਾਂ ਉੱਤੇ ਮਾਰਦਾ। ਉਹ ਚੀਕਦਾ ਹੋਇਆ ਪਿੱਛੇ ਮੂੰਹ ਭੁਮਾਈ ਡਰਦਾ ਹੋਇਆ ਨੱਸ ਪੈਂਦਾ ਤੇ ਮੈਂ ਸਮਝਦਾ ਕਿ ਗੇਂਦ ਨਿਸ਼ਾਨੇ ਉੱਤੇ ਬੈਠੀ ਤੇ ਵਿਚਕਾਰਲੀ ਵਿਕਟ ਸਾਫ਼ ਗਈ। ਸੂਤਲੀ ਨਾਲ ਮੜ੍ਹਿਆ ਹੋਇਆ ਲੀਰਾਂ ਦੀ ਖੁੱਦੋ ਸਾਨੂੰ ਇੱਟ ਵਰਗੀ ਕਰੜੀ ਚਮੜੇ ਦੀ ਗੇਂਦ ਨਾਲੋਂ 100 ਦਰਜੇ ਪਿਆਰੀ ਸੀ। ਸਾਡੀ ਵਿਣ ਪੋਚੀ ਫੱਟੀ ਬੈਟ ਹੁੰਦੀ ਤੇ ਚਾਰ-ਪੰਜ ਸਾਬਤ ਇੱਟਾਂ ਇੱਕ ਦੂਜੀ ਉੱਤੇ ਖੜ੍ਹੀਆਂ ਕਰਕੇ ਵਿਕਟਾਂ ਬਣ ਜਾਂਦੀਆਂ। ਐਤਵਾਰ ਨੂੰ ਅਸੀਂ ਇਹ ਸਮਾਨ ਚੁੱਕ ਕੇ ਵੱਡੇ ਟੋਭੇ ਦੇ ਕੰਢੇ ਚਲੇ ਜਾਂਦੇ ਅਤੇ ਸੰਝ ਤੀਕ ਖੇਡਦੇ ਰਹਿੰਦੇ। ਜਦੋਂ ਵਾਪਸ ਘਰ ਮੁੜਦੇ ਤਾਂ ਇੱਕ ਦੂਜੇ ਦੀ ਲੰਬੀ ਛਾਂ ਉੱਤੇ ਤੁਰਨ ਲਈ ਦੌੜਦੇ। ਹਰ ਇੱਕ ਜਣਾ ਇਹੋ ਚਾਹੁੰਦਾ ਕਿ ਉਹ ਦੂਜੇ ਦੇ ਸਿਰ ਨੂੰ ਆਪਣੀ ਅੱਡੀ ਹੇਠ ਲਤਾੜਿਆ ਹੋਇਆ ਉਸ ਦੇ ਉੱਤੋਂ ਦੀ ਲੰਘ ਜਾਵੇ। ਬਾਹਰ ਚਰਦਾ ਵੱਗ ਆਪਣੇ ਖੁਰਾਂ ਨਾਲ ਧੂੜ ਉਡਾਉਂਦਾ ਹੋਇਆ ਵਾਪਸ ਘਰ ਨੂੰ ਆ ਰਿਹਾ ਹੁੰਦਾ। ਸੂਰਜ ਦੀਆਂ ਛੇਕੜਲੀਆਂ ਕਿਰਨਾਂ ਵਿੱਚ ਨਿੰਮ੍ਹੀ-ਨਿੰਮ੍ਹੀ ਖੱਖ ਗੁਲਾਬੀ ਭੂਰ ਵਾਂਗ ਜਾਪਦੀ। ਗਾਂਆਂ ਦੇ ਗਲ ਬੰਨ੍ਹੇ ਟੱਲ ਵਾਯੂ ਵਿੱਚ ਇੱਕ ਮਧੁਰ ਡਿੰਗ-ਡਿੰਗ ਭਰ ਦਿੰਦੇ। ਉਹਨਾਂ ਦੀਆਂ ਟੱਲੀਆਂ ਵਿੱਚੋਂ ਖੇਤਾਂ ਦੀ ਖੁਸ਼ਬੂ ਤੇ ਖੁੱਲ੍ਹੀ ਹਵਾ ਦੀ ਮਠਿਆਸ ਡੁੱਲ੍ਹਦੀ ਜਾਪਦੀ। ਤੀਵੀਆਂ ਸਰ੍ਹੋਂ ਦੀਆਂ ਗੰਦਲਾਂ ਚੁੱਕੀ ਖੇਤਾਂ ਤੋਂ ਘਰਾਂ ਨੂੰ ਵਾਪਸ ਆਉਂਦੀਆਂ ਮਿਲਦੀਆਂ। ਬਲਦਾਂ ਦੇ ਚਾਰੇ ਨਾਲ ਲੱਦੇ ਹੋਏ ਗੱਡੇ ਰਾਹ ਵਿੱਚ ਨਰੋਈ, ਸੱਜਰੀ ਵਾਸ਼ਨਾ ਖਿਲਾਰਦੇ ਹੁੰਦੇ। ਬੱਕਰੀਆਂ ਦਾ ਇੱਜੜ ਮਗਜ਼ਲੀ ਮਾਰਦਾ ਸਾਡੇ ਅੱਗੇ-ਪਿੱਛੇ ਹੋ ਲੈਂਦਾ। ਕਈ-ਕਈ ਬੱਕਰੀਆਂ ਦੇ ਥਣਾਂ ਉੱਤੇ ਆਟਾ ਲਿੱਪਿਆ ਹੁੰਦਾ, ਮਤਾਂ ਉਹਨਾਂ ਦੇ ਮੇਮਣੇ ਚੁੰਘ ਨਾ ਜਾਣ। ਡੱਬ-ਖੜੱਬੀਆਂ ਬੱਕਰੀਆਂ ਵਿੱਚ ਬੋਕ ਆਪਣੀ ਦਾੜ੍ਹੀ ਹਿਲਾਉਂਦਾ ਇੱਕ ਬਜ਼ੁਰਗ ਵਾਂਗ ਤੁਰਿਆ ਜਾਂਦਾ। ਬਾਗੀ ਦੇ ਟੋਕਣ-ਝਿੜਕਣ ਦੇ ਬਾਵਜੂਦ ਅਸੀਂ ਆਪਣੀ ਇੱਕ-ਇੱਕ ਬੱਕਰੀ ਮੱਲ ਲੈਂਦੇ। ਚਿੱਟੇ ਡੱਬੇ ਵਾਲੀ ਮੇਰੀ ਐ, ਕੁੰਡਲਦਾਰ ਸਿੰਗਾਂ ਵਾਲੀ ਮੇਰੀ, ਕਾਲੀ ਪੂਛ ਵਾਲੀ ਮੇਰੀ। ਆਪਣੇ ਆਪ ਹੀ ਉਹਨਾਂ ਦੀ ਸਾਂਭ ਦਾ ਜ਼ੁੰਮਾ ਲੈ ਕੇ ਅਸੀਂ ਉਹਨਾਂ ਦੇ ਨਾਲ-ਨਾਲ ਤੁਰ ਪੈਂਦੇ। ਡਰਦੇ-ਡਰਦੇ ਮੈਂ ਆਪਣੀ ਬੱਕਰੀ ਦੀ ਪਿੱਠ ਉੱਤੇ ਹੱਥ ਫੇਰ ਕੇ ਉਸ ਨੂੰ ਪਲੋਸਦਾ। ਉਹ ਛੋਟੀ ਜਿਹੀ ਪੂਛ, ਜਿਸ ਵਿੱਚ ਬਚੀਆਂ-ਖੁਚੀਆਂ ਮੀਂਗਣਾਂ ਲੱਗੀਆਂ ਹੁੰਦੀਆਂ, ਝਟਕ ਦਿੰਦੀ। ਮੈਨੂੰ ਉਸ ਦਾ ਇਹ ਸੁਭਾਅ ਬਹੁਤ ਚੰਗਾ ਨਾ ਲੱਗਦਾ। ਮੈਂ ਹੋਰ ਵੀ ਪਿਆਰ ਨਾਲ ਉਸ ਦੀ ਚਿੱਤਕਬਰੀ ਕੰਡ ਪੁਚਕਾਰਦਾ ਤੇ ਉਂਗਲੀਆਂ ਦੇ ਖਰਖਰੇ ਨਾਲ ਉਹਨਾਂ ਦੇ ਵਾਲਾਂ ਵਿੱਚ ਚਿੰਬੜੇ ਲੇਹੇ ਉਤਾਰਦਾ, ਪਰ ਉਹ ਮੇਰੇ ਲਾਡ-ਪਿਆਰ ਦੀ ਪਰਵਾਹ ਕਰੇ ਬਿਨਾਂ ਉਸੇ ਤਰ੍ਹਾਂ ਤੁਰੀ ਜਾਂਦੀ। ਕਦੇ-ਕਦੇ ਜਦ ਬੂਥੀ ਉਤਾਂਹ ਚੁੱਕ ਕੇ ਆਪਣੀਆਂ ਪੀਲੀਆਂ ਕੌਡੀਆਂ ਵਰਗੀਆਂ ਅੱਖਾਂ ਨਾਲ ਤੱਕਦੀ ਹੋਈ ਕੁੰਡੇ ਸਿੰਗ ਮੇਰੀ ਹਥੇਲੀ ਵਿੱਚੋਂ ਖੁਭੋ ਦਿੰਦੀ ਤਾਂ ਮੈਂ ਅੱਧਾ ਕੁ ਡਰ ਕੇ ਤੇ ਅੱਧਾ ਕੁ ਗੁੱਸੇ ਹੋ ਕੇ ਉਸ ਤੋਂ ਆਪਣੇ ਪਿਆਰ ਦਾ ਹੱਥ ਚੁੱਕ ਲੈਂਦਾ।
ਤੇ ਦਿਲ ਵਿੱਚ ਕਹਿੰਦਾ, ਇਸ ਡੰਗਰ ਤੋਂ ਗਲੀ ਦਾ ਡੱਬੂ ਕੁੱਤਾ ਹੀ ਚੰਗਾ ਹੈ, ਜਿਹੜਾ ਰੋਟੀ ਦਾ ਇੱਕ ਚੱਪਾ ਲੈ ਕੇ ਘੰਟਾ ਭਰ ਪੂਛ ਹਿਲਾਉਂਦਾ ਹੈ। ਸਕੂਲ ਦੀਆਂ ਮਿਣੀਆਂ-ਗਿਣੀਆਂ ਕਿਤਾਬਾਂ ਤੋਂ ਬਾਹਰ ਮੈਨੂੰ ਕੋਈ ਕਿਤਾਬ ਪੜ੍ਹਨ ਦੀ ਇਜਾਜ਼ਤ ਨਹੀਂ ਸੀ। ਮੈਂ ਬੂਹਾ ਢੋਅ ਕੇ ਉਸ ਦੀਆਂ ਚੀਤਾਂ ਵਿੱਚ ਲੀੜੇ ਫਸਾ ਦਿੰਦਾ ਅਤੇ ਜੰਗਲੀ ਸ਼ਹਿਜ਼ਾਦੀ, ਅਲੀ ਬਾਬਾ, ਜਲ-ਪਰੀ, ਮਾਇਆ ਦਾਸ ਤੇ ਅਨੋਖੇ ਮਾਛੀ ਦੀਆਂ ਕਹਾਣੀਆਂ ਪੜ੍ਹਨ ਲੱਗ ਪੈਂਦਾ। ਨਿੰਬੂਆਂ ਦੇ ਦਰੱਖਤਾਂ ਹੇਠ ਇਕੱਠੇ ਹੋਏ ਸਾਰੇ ਜਨੌਰਾਂ ਦੀਆਂ ਬੋਲੀਆਂ ਸੁਣਨ ਦਾ ਮੈਨੂੰ ਬਹੁਤ ਚਾਅ ਸੀ। ਚੱਕੀ ਰਾਹੇ ਤੋਂ ਧਰਤੀ ਹੇਠ ਲੁਕੇ ਖ਼ਜ਼ਾਨਿਆਂ ਦਾ ਭੇਤ ਜਾਣਨ ਲਈ ਮੈਂ ਉਤਾਵਲਾ ਹੋ ਜਾਂਦਾ। ਕਾਸ਼, ਕਾਲੀ ਰਾਤ ਦੀਆਂ ਕੰਧਾਂ ਟੱਪ ਕੇ ਮੈਂ ਵੀ ਕਿਸੇ ਬੋਹੜ ਦੀ ਖੋਹ ਵਿੱਚ ਬੈਠੇ ਚੱਕਵੇਂ-ਚੱਕਵੀਂ ਦੀਆਂ ਗੱਲਾਂ ਸੁਣ ਸਕਦਾ ਤੇ ਰਾਜੇ ਦੀ ਧੀ ਦਾ ਇਲਾਜ ਕਰ ਸਕਦਾ, ਸੋਨੇ ਦੇ ਕੇਸਾਂ ਵਾਲੀ ਸ਼ਹਿਜ਼ਾਦੀ ਦਾ ਇਲਾਜ, ਜਿਹੜੀ ਫਿਰ ਮੇਰੇ ਨਾਲ ਹੀ ਵਿਆਹੀ ਜਾਂਦੀ। ਸਿਆਲੇ ਨੂੰ ਕੇਵਲ ਤੇ ਮੈਂ ਦੋਵੇਂ ਇੱਕੋ ਮੰਜੀ 'ਤੇ ਸੌਂਦੇ। ਦਿਨ ਵੇਲੇ ਉਹ ਮੇਰੇ ਕਈ ਛੋਟੇ-ਮੋਟੇ ਕੰਮ ਕਰ ਦਿੰਦਾ, ਜਿਸ ਬਦਲੇ ਮੈਂ ਰੋਜ਼ ਉਹਨੂੰ ਸੌਣ ਲੱਗੇ ਇੱਕ ਸੱਚੀ ਕਹਾਣੀ ਸੁਣਾਉਂਦਾ। ਇੱਕ ਦਿਨ ਮੇਰੇ ਸਿਰ ਵਿੱਚ ਪੀੜ ਹੁੰਦੀ ਸੀ। ਉਹ ਕਹਾਣੀ ਸੁਣ ਗਹੁ ਨਾਲ ਬਹੁਤ ਚਿਰ ਤੱਕ ਮੇਰੀਆਂ ਪੁੜਪੁੜੀਆਂ ਘੁੱਟਦਾ ਰਿਹਾ ਤੇ ਮੈਂ ਕਹਾਣੀ ਆਖਣ ਲੱਗਾ। ਇੱਕ ਚਰਾਂਦ ਵਿੱਚ ਇੱਕ ਬਲਦ ਰਹਿੰਦਾ ਸੀ। "ਹੂੰ," ਉਸ ਹੁੰਗਾਰਾ ਭਰਿਆ। ਇੱਕ ਦਿਨ ਲੂੰਬੜੀ ਨੇ ਆ ਕੇ ਬਲਦ ਨੂੰ ਆਖਿਆ, "ਦੂਸਰੇ ਪਾਸਿਓਂ ਸ਼ੇਰ ਆਉਂਦਾ ਹੈ।" ਬਲਦ ਇਹ ਸੁਣਦਿਆਂ ਸਾਰ ਉੱਥੋਂ ਨੱਸ ਖੜੋਤਾ। ਅੱਗੇ ਦਰਿਆ ਪੈਂਦਾ ਸੀ। ਉਸ ਦੇ ਮਿੱਤਰ ਮਗਰਮੱਛ ਨੇ ਉਸ ਨੂੰ ਇਸ ਤਰ੍ਹਾਂ ਭਮੱਤਰਿਆ ਵੇਖ ਕੇ ਪੁੱਛਿਆ, "ਯਾਰਾ, ਕੀ ਗੱਲ ਐ? ਇਸ ਤਰ੍ਹਾਂ ਹੌਂਕਦਾ ਆਉਨਾ ਏਂ?" ਬਲਦ ਨੇ ਸਿੰਗ ਹਿਲਾ ਕੇ ਆਖਿਆ, "ਕੁਝ ਨਾ ਪੁੱਛ। ਪੀੜ੍ਹੀਆਂ ਤੋਂ ਇਸ ਜੰਗਲ ਵਿੱਚ ਆਰਾਮ ਨਾਲ ਰਹਿੰਦੇ ਆਉਂਦੇ ਸਾਂ। ਸੁਣਿਆ ਏ, ਲਾਗਲੇ ਜੰਗਲ ਵਿੱਚ ਕਾਲ ਪੈ ਗਿਆ ਤੇ ਸ਼ੇਰ ਇੱਧਰ ਤੁਰਿਆ ਆਉਂਦਾ ਏ।" ਮਗਰਮੱਛ ਨੇ ਉਸ ਨੂੰ ਹੌਸਲਾ ਦਿੱਤਾ, "ਐਵੇਂ ਨਾ ਘਬਰਾ, ਆ ਮੇਰੀ ਪਿੱਠ 'ਤੇ ਬੈਠ, ਮੈਂ ਤੈਨੂੰ ਪਾਰ ਲੰਘਾ ਦਿੰਦਾਂ।" ਪਰਲੇ ਕੰਢੇ ਪੁੱਜ ਕੇ ਤੱਕਿਆ ਕਿ ਇੱਕ ਪਾਸਿਓਂ ਰਿੱਛ ਬੁੱਕਦਾ ਆਉਂਦਾ ਹੈ। ਉਹ ਫਿਰ ਤੀਰ ਹੋ ਗਿਆ। ਅੱਗੇ ਇੱਕ ਟੋਇਆ ਸੀ। ਠੇਡਾ ਖਾ ਕੇ ਗੜ੍ਹੰਮ ਡਿੱਗਿਆ ਤਾਂ ਪੈਰ ਨੂੰ ਮੋਚ ਆ ਗਈ। ਰਿੱਛ ਚੰਘਿਆੜਦਾ ਹੋਇਆ ਉਸ ਵੱਲ ਦੌੜਿਆ। ਬਲਦ ਲੰਗੜਾ-ਲੰਗੜਾ ਭੱਜ ਕੇ ਝੱਟ ਇੱਕ ਪਿੱਪਲ ਉੱਤੇ ਜਾ ਚੜ੍ਹਿਆ। ਕੇਵਲ ਨੇ ਮੇਰੇ ਸਿਰ ਨੂੰ ਪਲੋਸਣਾ ਬੰਦ ਕਰ ਦਿੱਤਾ। "ਇਹ ਕਹਾਣੀ ਤਾਂ ਝੂਠੀ ਐ," ਉਹ ਆਖਣ ਲੱਗਾ। "ਜ਼ਰੂਰ ਤੂੰ ਆਪਣੇ ਮਨੋਂ ਜੋੜ ਕੇ ਸੁਣਾਉਂਦਾ ਏਂ।" ਮੈਂ ਆਖਿਆ, "ਨਹੀਂ, ਉੱਕਾ ਸੱਚੀ ਏ। ਮੈਂ ਤਾਂ ਨਾਨੀ ਤੋਂ ਸੁਣੀ ਸੀ।" ਕੇਵਲ ਗੁੱਸੇ ਹੋ ਗਿਆ ਤੇ ਭੂਤਰ ਕੇ ਆਖਣ ਲੱਗਾ, "ਜੇ ਬਲਦ ਰਾਜ਼ੀ ਹੁੰਦਾ ਤਾਂ ਫੇਰ ਤਾਂ ਭਲਾ ਮੈਂ ਮੰਨ ਲੈਂਦਾ ਕਿ ਚਲੋ ਚੜ੍ਹ ਗਿਆ, ਪਰ ਲੰਗੜਾ ਬਲਦ ਵੀ ਕਦੇ ਪਿੱਪਲ ਉੱਤੇ ਚੜ੍ਹਿਆ ਏ?" ਮੈਂ ਬਥੇਰਾ ਆਖਿਆ ਕਿ ਇਹ ਗੱਲ ਬਿਲਕੁਲ ਸੱਚ ਹੈ। ਲੰਗੜਾ ਤੇ ਤੰਦਰੁਸਤ ਬਲਦ ਦੋਵੇਂ ਸੌਖ ਨਾਲ ਪਿੱਪਲ ਉੱਤੇ ਚੜ੍ਹ ਸਕਦੇ ਹਨ। ਪਰ ਉਹ ਆਖਦਾ ਸੀ, "ਤੂੰ ਝੂਠ ਮਾਰਦਾ ਏਂ। ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਲੰਗੜੇ ਬਲਦ ਤੋਂ ਤਾਂ ਹਿੱਲਿਆ ਵੀ ਨਹੀਂ ਜਾਂਦਾ। ਆਪਣੇ ਵਹਿੜਕੇ ਦੀ ਜਦੋਂ ਪਿਛਲੀ ਲੱਤ ਫੱਟੜ ਹੋ ਗਈ ਸੀ, ਉਸ ਤੋਂ ਉੱਠ ਕੇ ਖੁਰਲੀ ਵਿੱਚ ਵੀ ਨਹੀਂ ਸੀ ਮੂੰਹ ਪਾਇਆ ਜਾਂਦਾ। ਫਿਰ ਤੇਰਾ ਇਹ ਮੋਚ ਮਾਰਿਆ ਬਲਦ ਪਿੱਪਲ ਉੱਤੇ ਕਿਵੇਂ ਚੜ੍ਹ ਗਿਆ?" ਉਸ ਦਿਨ ਮੇਰੀ ਕਹਾਣੀ ਦਾ ਪਾਜ ਖੁੱਲ੍ਹ ਗਿਆ। ਉਸ ਵਿੱਚੋਂ ਕੇਵਲ ਨੇ ਮੇਰੀਆਂ ਗੱਲਾਂ ਉੱਤੇ ਯਕੀਨ ਕਰਨਾ ਛੱਡ ਦਿੱਤਾ ਤੇ ਮੇਰੇ ਛੋਟੇ-ਮੋਟੇ ਕੰਮਾਂ ਨੂੰ ਜਵਾਬ ਦੇਣ ਲੱਗ ਪਿਆ। ਸੌਣ ਲੱਗੇ ਬੂਹਾ ਮੈਨੂੰ ਜੜਨਾ ਪੈਂਦਾ, ਬਰਸਾਤੀ ਵਿੱਚੋਂ ਭੂਆ ਦੀ ਗੀਤਾ ਤੇ ਮਾਲਾ ਚੁੱਕ ਕੇ ਲਿਆਉਣੀ ਪੈਂਦੀ ਤੇ ਬਾਹਰ ਗਲੀ ਵਿੱਚ ਸੁੱਤੇ ਪਏ ਪਿਤਾ ਜੀ ਲਈ ਦੁੱਧ ਵੀ ਮੈਨੂੰ ਹੀ ਲੈ ਕੇ ਜਾਣਾ ਪੈਂਦਾ ਸੀ। ਉਸ ਰਾਤ ਮੈਂ ਬਹੁਤ ਚਿਰ ਤੀਕ ਪਿਆ ਪਛਤਾਉਂਦਾ ਰਿਹਾ ਕਿ ਐਵੇਂ ਹੀ ਬਲਦ ਨੂੰ ਲੰਗੜਾ ਕੀਤਾ, ਕੀ ਲੋੜ ਸੀ ਇਸ ਦੀ। ਪਰ ਥੋੜ੍ਹੇ ਚਿਰ ਪਿੱਛੋਂ ਹੀ ਮੇਰੀਆਂ ਅੱਖਾਂ ਬੇਅੰਤ ਸੁਪਨਿਆਂ ਦੇ ਨਸ਼ੇ ਨਾਲ ਮੀਚਣ ਲੱਗ ਪਈਆਂ ਤੇ ਮੈਂ ਨੀਂਦ ਦੀ ਕੰਢ ਉੱਤੇ ਸਵਾਰ ਹੋ ਕੇ ਸਮੇਂ ਦੇ ਅਥਾਹ ਆਕਾਸ਼ ਵਿੱਚ ਉੱਡਣ ਲੱਗ ਪਿਆ। ਸੱਤ ਸਮੁੰਦਰੀ ਪਾਰ ਸੋਨੇ ਟਾਪੂ ਵਿੱਚ ਮੇਰੇ ਜਹਾਜ਼ ਘੋਗਿਆਂ, ਮਣਕਿਆਂ ਤੇ ਸਿੱਪੀਆਂ ਨਾਲ ਲੱਦੇ ਖੜ੍ਹੇ ਸਨ ਤੇ ਮੈਂ ਚੰਦਨ ਦੇ ਜੰਗਲ ਵਿੱਚ ਸੱਪ-ਸੱਪਣੀਆਂ ਦੇ ਕੁੰਡਲਾਂ ਤੋਂ ਬਚਦਾ ਹੋਇਆ ਸ਼ਹਿਜ਼ਾਦੀ ਢੋਲਣ ਲਈ ਤੁਰ ਪੈਂਦਾ ਸਾਂ। ਮੈਨੂੰ ਕਈ ਦੁੱਧ ਦੇ ਦਰਿਆ ਲੰਘਣੇ ਪੈਂਦੇ। ਅੱਗੇ ਜਾ ਕੇ ਮੈਂ ਇੱਕ ਬਹੁਤ ਵੱਡੇ ਬੋਹੜ ਦੀ ਖੋਹ ਵਿੱਚ ਰਹਿੰਦੀ ਗਟਾਰ ਦੇ ਬੱਚਿਆਂ ਦੀ ਜਾਨ ਬਚਾਉਂਦਾ ਹਾਂ। ਗਟਾਰ ਮੈਨੂੰ ਆਪਣੇ ਖੰਭਾਂ ਉੱਤੇ ਬਿਠਾ ਲੈਂਦੀ ਹੈ ਤੇ ਪਹਾੜਾਂ, ਝੀਲਾਂ ਉੱਤੋਂ ਦੀ ਉੱਡਦੀ ਹੋਈ ਇੱਕ ਅਜਿਹੀ ਜਗ੍ਹਾ ਲਿਆ ਖਲਿਆਰਦੀ ਹੈ, ਜਿੱਥੋਂ ਦਿਉਣੀ ਦਾ ਮਹਿਲ, ਜਿਸ ਵਿੱਚ ਸ਼ਹਿਜ਼ਾਦੀ ਹੈ, ਸਾਫ਼ ਦਿਸਦਾ ਹੈ। ਜਾਂਦੇ ਹੋਏ ਉਹ ਮੈਨੂੰ ਦੱਸਦੀ ਸੀ ਕਿ ਦਿਉਣੀ ਦੀ ਜਾਨ ਪਿੰਜਰੇ ਅੰਦਰ ਬੰਦ ਕੀਤੇ ਤੋਤੇ ਵਿੱਚ ਹੈ। ਬੁੱਢੀ ਦਿਉਣੀ ਮੈਨੂੰ ਬੜੇ ਪਿਆਰ ਨਾਲ ਬਿਠਾਉਂਦੀ ਹੈ। ਉਸ ਦੇ ਕੱਲਮ-ਕੱਲੇ ਭਾ-ਭਾ ਕਰਦੇ ਮਹਿਲ ਵਿੱਚ ਕੋਈ ਆਵਾਜ਼ ਨਹੀਂ। ਉਸ ਦੇ ਬਾਗ਼ ਵਿੱਚ ਕੋਈ ਵੀ ਪੰਛੀ ਨਹੀਂ ਬੋਲਦਾ। ਸਿਰਫ਼ ਦੂਰ ਟਾਪੂ ਦੇ ਕੰਢੇ ਸਮੁੰਦਰ ਦੀਆਂ ਛੱਲ-ਛੱਲ ਕਰਦੀਆਂ ਕੰਘਾਂ ਦੇ ਵੈਣ ਸੁਣਾਈ ਦਿੰਦੇ ਹਨ। ਇੱਕ ਦਿਨ ਦਿਉਣੀ ਬਾਹਰ ਗਈ ਹੋਈ ਸੀ। ਮੈਨੂੰ ਦਾਅ ਲੱਗ ਗਿਆ। ਮੈਂ ਪਿੰਜਰੇ ਵਿੱਚੋਂ ਤੋਤੇ ਨੂੰ ਕੱਢ ਕੇ ਹੱਥ ਵਿੱਚ ਫੜ ਲਿਆ। ਉਸੇ ਵੇਲੇ ਮੈਂ ਤੱਕਿਆ, ਦਿਉਣੀ ਹੱਥ ਵਿੱਚ ਸੋਟੀ ਟੇਕਦੀ ਨੱਸੀ ਤੁਰੀ ਆਉਂਦੀ ਹੈ। ਮੈਂ ਝੱਟ-ਪੱਟ ਤੋਤੇ ਦੀ ਇੱਕ ਟੰਗ ਮਰੋੜ ਦਿੱਤੀ। ਦਿਉਣੀ ਦੀ ਵੀ ਉਸੇ ਵੇਲੇ ਇੱਕ ਟੰਗ ਟੁੱਟ ਗਈ। ਪਰ ਉਹ ਉਸੇ ਤਰ੍ਹਾਂ ਲੰਗ ਮਾਰਦੀ ਹੋਈ ਮੇਰੇ ਵੱਲ ਝਾਈ ਲੈ ਕੇ ਬੌੜੀ। ਮੈਂ ਝੱਟ-ਪੱਟ ਸਾਰਾ ਜ਼ੋਰ ਲਾ ਕੇ ਤੋਤੇ ਦੀ ਗਰਦਨ ਮਰੋੜ ਦਿੱਤੀ। ਦਿਉਣੀ ਦਾ ਗਾਟਾ ਵੀ ਉਸੇ ਵੇਲੇ ਮੁੱਸ ਗਿਆ। ਇੱਕਦਮ ਮੇਰੀ ਵੱਖੀ ਵਿੱਚ ਜ਼ੋਰ ਦੀ ਕੋਈ ਚੀਜ਼ ਖੁੱਭੀ। ਕੇਵਲ ਨੇ ਲੱਤਾਂ ਮਾਰੀਆਂ ਤੇ ਆਖਿਆ, "ਓਏ ਠੀਕ ਹੋ ਕੇ ਪੈ, ਮੇਰੀ ਬਾਂਹ ਕਿਉਂ ਮਚਕੋੜਨ ਲੱਗਾ ਏਂ?" ਮੈਂ ਉੱਭੜਵਾਹੇ ਜਾਗ ਉੱਠਿਆ। ਬਾਹਰ ਮੀਂਹ ਪੈ ਰਿਹਾ ਸੀ। ਮੈਂ ਮੀਂਹ ਦੀ ਕਿਣਮਿਣ ਹੇਠ ਦੱਬੀ ਹੋਈ ਰਾਤ ਵਿੱਚ ਮੌਤ ਤੇ ਜ਼ਿੰਦਗੀ ਦੀਆਂ ਜੰਗਾਂ ਲੜ ਰਿਹਾ ਸਾਂ। ਧੰਨਵਾਦ।